ਓਏ ਲੱਕੀ ਤੂੰ?
ਮਾਸੀ ਜੀ, ਤੁਸੀਂ?
ਉਹ ਤੂੰ ਮਾਸੀ ਨੂੰ ਤਾਂ ਛੱਡ, ਮੈਨੂੰ ਪਹਿਲਾਂ ਇਹ ਦੱਸ, ਆ ਸਕੂਲ ਦੇ ਟਾਈਮ 'ਚ ਤੂੰ ਆ ਸੜਕਾਂ ਤੇ ਗੇੜੇ ਕੱਢਣ ਲੱਗਿਆ ਹੋਇਆ?
ਮਾਸੀ ਜੀ, ਅੱਜ ਸਕੂਲੋਂ ਮੈਨੂੰ ਛੁੱਟੀ ਸੀਗੀ।
ਅੱਜ ਕਾਹਦੀ ਛੁੱਟੀ ਸੀਗੀ? ਝੂਠ ਕਿਉਂ ਬੋਲਦਾ ਆ? ਮੈਂ ਚਪੇੜ ਮਾਰੂ ਇੱਕ ਵੱਟ ਕੇ ਤੇਰੇ ਮੂੰਹ ਤੇ। ਕਰਾਂ ਤੇਰੀ ਮੰਮੀ ਨੂੰ ਫੋਨ? ਦੱਸ, ਤੂੰ ਮੈਨੂੰ ਸੜਕਾਂ ਤੇ ਕਿਉਂ ਘੁੰਮਣ ਲੱਗਿਆ ਹੋਇਆ ਸੀ?
ਸੜਕਾਂ ਤੇ ਨਾ ਘੁੰਮਾਂ ਤਾਂ ਹੋਰ ਕੀ ਕਰਾਂ? ਫੀਸ ਦੇ ਨਹੀਂ ਹੋਈ ਤਾਂ ਸਕੂਲੋਂ ਨਾਮ ਕੱਟਿਆ ਗਿਆ।
ਨਾਮ ਕੱਟਿਆ ਗਿਆ? ਫੀਸ ਕਿਉਂ ਨਹੀਂ ਦੇ ਹੋਈ?
ਸਕੂਲ ਦੀ ਫੀਸ ਤਾਂ ਦੂਰ ਦੀ ਗੱਲ ਆ ਮਾਸੀ ਜੀ, ਡੈਡੀ ਪੈਰ ਤੋਂ ਕੰਮ ਕਰਦੇ ਹੋਏ ਡਿੱਗ ਪਏ ਤੇ ਉਹਨਾਂ ਦੀ ਲੱਤ ਟੁੱਟ ਗਈ। ਇਸ ਕਰਕੇ ਇਸ ਘਰ ਦਾ ਗੁਜ਼ਾਰਾ ਹੀ ਬਹੁਤ ਮੁਸ਼ਕਿਲ ਨਾਲ ਚੱਲਦਾ ਪਿਆ ਵਾ। ਅਸੀਂ ਤਾਂ ਰਾਸ਼ਨ ਕੰਨੀਓ ਵੀ ਔਖੇ ਹੋਏ ਪਏ ਆ।
ਤੂੰ ਚਿੰਤਾ ਨਾ ਕਰ, ਮੈਂ ਘਰ ਜਾ ਕੇ ਨਾ ਤੇਰੇ ਮਾਸੜ ਜੀ ਦੇ ਨਾਲ ਗੱਲ ਕਰਦੀ ਆ, ਫਿਰ ਕਰਦੇ ਆ ਕੋਈ ਨਾ ਕੋਈ ਹੱਲ। ਚੱਲ ਬੈਠ, ਐਵੇਂ ਸੜਕਾਂ ਤੇ ਗੇੜੇ ਕੱਢਣ ਲੱਗਿਆ ਹੋਇਆ, ਮੈਂ ਤੈਨੂੰ ਘਰੇ ਛੱਡ ਕੇ ਆਉਣੀ ਆ।
ਵਾਹ ਬਈ ਵਾਹ, ਇਹ ਸ਼ੈਤਾਨ ਨੂੰ ਯਾਦ ਕਰੋ, ਸ਼ੈਤਾਨ ਹਾਜ਼ਰ। ਹੋਰ ਕੀ ਹਾਲ ਆ ਵਿਜੇ? ਉਹ ਯਾਰ, ਮੈਂ ਤੁਹਾਨੂੰ ਯਾਦ ਕਰਦਾ ਸੀ। ਕਿੱਦਾਂ ਵਿਜੇ, ਠੀਕ ਠਾਕ ਹੈ?
ਠੀਕ ਹੈ ਜੀ, ਠੀਕ।
ਵਿਆਹ ਵਧੀਆ ਹੋ ਗਿਆ? ਠੀਕ ਠਾਕ ਹੈ ਨਾ? ਵਧੀਆ ਹੋ ਗਿਆ ਤੁਸੀਂ ਮੈਨੂੰ ਇੱਥੇ ਮਿਲ ਗਏ, ਨਹੀਂ ਤਾਂ ਨਾ ਮੈਂ ਫੋਨ ਕਰਕੇ ਤੁਹਾਨੂੰ ਪੁੱਛਣਾ ਹੀ ਸੀ। ਉਹ ਯਾਰ, ਕੱਲ ਤੁਸੀਂ ਨਾ ਇੱਕ ਸਟੇਟਸ ਲਾਇਆ ਹੋਇਆ ਸੀਗਾ ਵੀ ਕਿਸੇ ਨੂੰ ਹੈਲਪ ਦੀ ਲੋੜ ਹੈ।
ਅੱਛਾ। ਹਾਂ ਹਾਂ, ਲਾਇਆ ਸੀ ਕੱਲ। ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ ਯਾਰ, ਤੈਨੂੰ ਪਤਾ ਹੀ ਆ ਮੇਰੇ ਸੁਭਾਅ ਦਾ, ਮੇਰੇ ਤੋਂ ਨਾ ਕਿਸੇ ਦਾ ਦੁੱਖ ਜਿਹੜਾ ਦੇਖਿਆ ਨਹੀਂ ਜਾਂਦਾ। ਨਾਲੇ ਜੇ ਰੱਬ ਨੇ ਆਪਾਂ ਨੂੰ ਇੰਨੇ ਜੋਗਾ, ਮਦਦ ਕਰਨ ਜੋਗਾ ਬਣਾਇਆ ਹੋਇਆ ਤਾਂ ਕਰੋ। ਵੀ ਮੈਂ ਤਾਂ ਕਿਸੇ ਦੀ ਮਦਦ ਕਰਨ ਤੋਂ ਕਦੇ ਪਿੱਛੇ ਹਟਦਾ ਹੀ ਨਹੀਂ।
ਉਹ ਹਾਂ ਯਾਰ, ਇੱਕ ਨਾ ਬਜ਼ੁਰਗ ਹੈ, ਉਹਦਾ ਮੁੰਡਾ ਵੀ ਲਾਪਰਵਾਹ ਬਹੁਤ ਹੈ ਤੇ ਉਹ ਨਾ ਵਿਚਾਰਾ ਰੋਟੀ ਬੰਨੀ ਆਵਾਜ਼ਾਰ ਹੈ। ਮੈਂ ਸੋਚ ਰਿਹਾ ਸੀ ਆਪਾਂ ਸਾਰੇ ਜਣੇ ਰਲ ਕੇ ਨਾ ਉਹਦੀ ਕੁਝ ਮਦਦ ਕਰ ਦਈਏ। ਉਹ ਮੈਂ ਸਟੇਟਸ ਤਾਂ ਪਾਇਆ ਸੀਗਾ, ਕੋਈ ਦੇਖੂਗਾ ਤੇ ਉਹ ਨਾਲ ਰਲ ਮਿਲ ਕੇ ਉਹਦੀ ਮਦਦ ਹੋ ਸਕਦੀ ਹੈ।
ਲੈ ਫਿਰ ਰਲ ਮਿਲ ਕੇ ਵਾਲੀ ਕਿਹੜੀ ਗੱਲ ਆ ਯਾਰ, ਉਹ ਇੰਨੇ ਜੋਗਾ ਤਾਂ ਮੈਂ ਹੀ ਹੈਗਾ। ਤੂੰ ਮੈਨੂੰ ਦੱਸ ਸਹੀ, ਉਹ ਬਜ਼ੁਰਗ ਨੂੰ ਕੀ ਚਾਹੀਦਾ, ਮਹੀਨੇ ਦਾ ਉਹਨੂੰ ਆਪਾਂ ਰਾਸ਼ਨ ਦੇ ਦਈਏ, ਜੇ ਹੋਰ ਕੋਈ ਕੱਪੜਾ ਲੱਤਾ, ਦਵਾਈ ਬੂਟੀ ਚਾਹੀਦੀ, ਆਪਾਂ ਉਹ ਦੇ ਦਾਂਗੇ। ਉਹ ਰਲ ਮਿਲਣ ਵਾਲੀ ਗੱਲ ਨਾ ਕਰ। ਉਹ ਜਦੋਂ ਤੇਰੇ ਵੀਰ ਨੂੰ ਰੱਬ ਨੇ ਇੰਨਾ ਕੀਤਾ ਹੋਇਆ ਤਾਂ ਆਪਾਂ ਛੋਟੀ ਜਿਹੀ ਮਦਦ ਨਹੀਂ ਕਰ ਸਕਦੇ ਕਿਤੇ? ਹੱਦ ਹੋ ਗਈ ਯਾਰ। ਤੂੰ ਮੈਨੂੰ ਬਸ ਦੱਸ। ਓਏ ਇਹ ਤਾਂ ਚਲੋ ਛੱਡੋ, ਜੇ ਕਿਸੇ ਹੋਰ ਨੂੰ ਵੀ ਮਦਦ ਦੀ ਲੋੜ ਹੋਈ ਨਾ, ਆ ਤੁਹਾਡਾ ਵੀਰ ਪਿੱਛੇ ਨਹੀਂ ਹਟੂ।
ਕਹਿਣ ਨੂੰ ਜੀ ਵੀ ਨਹੀਂ ਕਰਦਾ, ਪਰ ਕਹੇ ਬਿਨਾਂ ਰਹਿ ਵੀ ਨਹੀਂ ਹੁੰਦਾ। ਆਪਣੀ ਨੂੰਹ ਦੇ ਕਾਰੇ ਦੇਖ ਲੈ ਹੁਣ।
ਕੀ ਗੱਲ ਹੋ ਗਈ ਗੁੱਡੀ? ਕੀ ਚੰਦ ਚਾੜਤਾ ਹੁਣ ਤੇਰੀ ਭਾਬੀ ਨੇ?
ਚੰਨ ਚਾੜਿਆ ਤਾਂ ਨਹੀਂ ਮੰਮੀ ਹਜੇ, ਪਰ ਚਾੜਨ ਦੀ ਤਿਆਰੀ 'ਚ ਆ। ਕੋਈ ਸੁਣੀ ਸੁਣਾਈ ਗੱਲ ਥੋੜੀ ਆ, ਮੈਂ ਆਪਦੇ ਕੰਨੀ ਸੁਣੀ ਆ, ਅੱਖੀਂ ਦੇਖੀ ਆ। ਕੋਈ ਵੀ ਗੱਲ ਹੋਵੇ, ਇਹਨੇ ਕੱਲ ਘੁਮਾ ਫਰਾ ਕੇ ਨਾ ਆਪਦੇ ਪੇਕਿਆਂ ਦੀ ਮਦਦ ਤੇ ਲਿਆ ਕੇ ਖੜੀ ਕਰਨੀ ਹੁੰਦੀ ਆ। ਆਹ ਮੈਂ ਲਾਈਟਾਂ ਤੇ ਖੜੀ ਦੇਖੀ ਆ ਆਪਦੇ ਭਾਣਜੇ ਕੋਲੇ, ਉਹਨੂੰ ਸਿੱਧਾ ਹੀ ਕਹਿਣ ਲੱਗੀ ਹੋਈ ਸੀ ਵੀ ਤੂੰ ਫਿਕਰ ਨਾ ਕਰ, ਮੈਂ ਤੇਰੇ ਮਾਸੜ ਨਾਲ ਗੱਲ ਕਰਕੇ ਹੱਲ ਕਰਦੀ ਆ, ਤੂੰ ਟੈਨਸ਼ਨ ਨਾ ਲੈ, ਮੈਂ ਆਹ ਕਰਦੀ ਆ, ਮੈਂ ਉਹ ਕਰਦੀ ਆ। ਪਤਾ ਨਹੀਂ ਕੀ ਕਰੂਗੀ ਹੁਣ ਇਹ।
ਹਾਏ ਹਾਏ, ਇੱਕ ਤਾਂ ਮਾਰ ਲਿਆ ਇਹਦੇ ਪੇਕਿਆਂ ਨੇ, ਜਿੱਦਣ ਦੀ ਵਿਆਹੀ ਆ ਉੱਧਰ ਨੂੰ ਢੋਆ ਢੋਆਈ।
ਮਾੜੀ ਜੀ ਗੱਲ ਉਹ ਕੀ ਕਹਿੰਦੇ ਆ, ਜਦੋਂ ਹੀ ਇਹ ਕਹਿ ਕੇ ਕਰਮੇ ਨੂੰ ਜਦੋਂ ਹੀ ਉਹਨਾਂ ਦੇ ਪੂਰਨੇ ਪੂਰ ਦਿੰਦੀ ਆ ਸਰ।
ਫੀਸ ਨਾ ਦੇਣ ਕਰਕੇ ਲੱਕੀ ਦਾ ਉਹਨਾਂ ਨੇ ਸਕੂਲ ਚੋਂ ਨਾਂ ਕੱਟਤਾ, ਹੁਣ ਸੜਕਾਂ ਤੇ ਗੇੜੇ ਕੱਢਦਾ ਫਿਰਦਾ ਸੀ। ਜਵਾਕ ਆ, ਜੇ ਕਿਤੇ ਵਿਗੜ ਗਿਆ ਤਾਂ ਕੀ ਬਣੂਗਾ? ਇਹ ਤਾਂ ਰੱਬ ਦਾ ਸ਼ੁਕਰ ਆ ਵੀ ਤੁਹਾਡਾ ਸੁਭਾਅ ਉਹਨਾਂ ਨੇ ਮਦਦ ਕਰਨ ਵਾਲਾ ਬਣਾਇਆ ਹੋਇਆ। ਜੇ ਤੁਸੀਂ ਠੀਕ ਸਮਝੋ, ਮਦਦ ਤਾਂ ਤੁਸੀਂ ਕਿਸੇ ਨਾ ਕਿਸੇ ਦੀ ਕਰਨੀ ਹੁੰਦੀ ਆ। ਕਿਉਂ ਨਾ ਆਪਾਂ ਇਸ ਵਾਰੀ ਦੀਦੀ ਕੇ ਘਰੇ ਹਨਾ ਰਾਸ਼ਨ ਪਵਾ ਦਈਏ ਤੇ ਨਾਲੇ ਲੱਕੀ ਦੀ ਫੀਸ ਦੇ ਕੇ ਉਹਦੀ ਪੜ੍ਹਾਈ ਚਾਲੂ ਕਰਵਾਈਏ। ਔਖੇ ਸੌਖੇ ਵੇਲੇ ਜੇ ਭੈਣ ਭਾਈ ਨਹੀਂ ਕੰਮ ਆਉਣਗੇ ਤਾਂ ਹੋਰ ਕੌਣ ਆਊਗਾ? ਆਪਣੀ ਮਦਦ ਨਾਲ ਉਹਨਾਂ ਦੀ ਜ਼ਿੰਦਗੀ ਲਈ ਤੇ ਆਜੋ।
ਤੂੰ ਕਹਿਤਾ, ਮੈਂ ਸੁਣ ਲਿਆ। ਆ ਜਿਹੜੀ ਹਾਲ ਦਿਖਾਈ ਵਾਹ ਵਾਹ ਕਰਨੀ ਸੀ, ਤੈਨੂੰ ਕਹਿ ਕੇ ਕਰ ਲਈ, ਖੱਟ ਲਿਆ ਸਾਰਾ ਕੁਛ ਨਾ। ਪਰ ਮੈਂ ਨਾ ਇਹ ਰਿਸ਼ਤੇਦਾਰੀਆਂ ਦੇ ਡਰਾਮੇਬਾਜ਼ੀਆਂ 'ਚ ਮੈਂ ਨਹੀਂ ਪੈਣਾ ਹੈਗਾ।
ਇਹ ਕੀ ਗੱਲ ਕਰਦੇ ਹੋ ਤੁਸੀਂ? ਰਿਸ਼ਤੇਦਾਰੀਆਂ ਥੋੜੀ, ਮੇਰੀ ਭੈਣ ਆਖਰ ਉਹ, ਜੇ ਆਪਾਂ ਹੀ ਨਹੀਂ ਉਹਨਾਂ ਦੇ ਕੰਮ ਆਵਾਂਗੇ ਤਾਂ ਹੋਰ ਕੌਣ ਆਊਗਾ? ਜੇ ਨਾ ਪਤਾ ਲੱਗਦਾ ਫਿਰ ਤਾਂ ਵੱਖਰੀ ਗੱਲ ਸੀ, ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ ਨਾ, ਹੁਣ ਤਾਂ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ।
ਉਹ ਕਿੰਨਾ ਕਾ ਕੇ ਵੜਦੇ ਆ, ਕਿੰਨਾ ਕਿੱਥੇ ਆਪਣੀ ਸੁੱਖ ਸਾਂਦ ਪੁੱਛਦੇ ਆ, ਉਹ ਦੱਸ। ਮਦਦ ਕਰਨੀ ਆ, ਮਦਦ ਕਰਨੀ ਆ ਭੈਣ ਆ। ਉਹ ਕਿੰਨਾ ਕੁ ਤੈਨੂੰ ਆਈ ਗਈ ਨੂੰ ਸਾਂਭ ਲੈਂਦੇ ਆ, ਉਹ ਗਿਆ ਨੂੰ ਚੱਜ ਨਾਲ ਬੁਲਾਵੇ ਤੱਕ ਤਾਂ ਹੈ ਨਹੀਂ ਗੇ। ਆ ਚਾਹ ਪਾਣੀ ਤਾਂ ਦੂਰ ਦੀ ਗੱਲ ਆ, ਸੁਲ੍ਹਾ ਵੀ ਨਹੀਂ ਮਾਰਦੇ ਹੈਗੇ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ ਤੁਸੀਂ ਵੀ ਪੁੱਛਦੇ ਨਹੀਂ ਕਿਛਦੇ ਨਹੀਂ। ਜਿੰਨੀ ਕੁ ਉਹਨਾਂ ਦੀ ਪਹੁੰਚ ਆ ਨਾ, ਉਦੋਂ ਵੱਧ ਹੀ ਕਰਦੇ ਨੇ ਉਹ।
ਪੁੱਤ, ਗੱਲਾਂ ਤੇ ਤੋਂ ਕਿਹੜਾ ਜਿੱਤ ਜੂ? ਗੱਲਾਂ ਦੀ ਤਾਂ ਖੱਟਿਆ ਖਾਂਦੀ ਆ, ਮੁੜ ਕੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਹੈ। ਹਰ ਵਕਤ ਇਹਨੇ ਪੇਕਿਆਂ ਦੀ ਮਦਦ ਹੀ ਕੀਤੀ ਆ, ਉੱਥੇ ਨੂੰ ਢੋਆ ਢੋਆਈ ਕਰਦੀ ਆ। ਹੁਣ ਫੇਰ ਆ ਕੇ ਤੈਨੂੰ ਸਵਾਲ ਕਰਤਾ। ਭਾਂਜਾ ਮੇਰਾ, ਮੈਨੂੰ ਤਾਂ ਗੁੱਡੀ ਨੇ ਪਹਿਲਾਂ ਹੀ ਦੱਸਤਾ, ਕਹਿੰਦੇ ਲੱਟਾਂ ਤੇ ਉਹਦੇ ਭਾਂਜੇ ਕੋਲ ਖੜੀ ਸੀ, ਕੋਈ ਨਾ ਤੇਰੇ ਮਾਸੜ ਨਾਲ ਮੈਂ ਗੱਲ ਕਰੂੰਗੀ, ਕਰਾਂਗੇ ਤੁਹਾਡਾ ਹੱਲ। ਆ ਸਾਰਾ ਕੁਛ ਗੁੱਡੀ ਨੇ ਖੁਦ ਸੁਣਿਆ ਤੇ ਦੇਖਿਆ।
ਹੁਣ ਅੱਖਾਂ ਟੱਡੀਆਂ ਦੀਆਂ ਟੱਡੀਆਂ ਰਹਿ ਗਈਆਂ ਨਾ, ਆਹੀ ਘੁਮਾ ਫਰਾ ਕੇ ਮੇਰੇ ਨਾਲ ਗੱਲਾਂ ਕਰਨ ਲੱਗੀ ਸੀ ਬੇਬੇ ਇਹ।
ਸੁਣਦੀ ਸੀ ਮੈਂ ਸਾਰਾ ਕੁਛ।
ਆ ਵੀ ਭਾਣਜੇ ਦਾ ਨਾਂ ਕੱਟਤਾ, ਉਹ ਰੋਟੀ ਵੱਲੋਂ ਵੀ ਔਖੇ ਆ, ਆਪਾਂ ਰਾਸ਼ਨ ਪਾਉ ਦੀ ਆਹ ਕਰਾ ਦਈਏ। ਮੈਂ ਜਿਹੜੇ ਦਰਖਤਾਂ ਨੂੰ ਨਹੀਂ ਪੈਸੇ ਆਪਣੇ ਲੱਗੇ ਹੋਏ, ਮਿਹਨਤ ਦੀ ਕਮਾਈ ਐ, ਐ ਲਟਾਉਣੀ ਔਖੀ ਆਪਣੇ ਤੇ।
ਰੱਬ ਦਾ ਵਾਸਤਾ ਤੁਸੀਂ ਗੁੱਸਾ ਨਾ ਕਰੋ, ਮੈਂ ਤਾਂ ਸਿਰਫ ਇਹ ਕਹਿ ਰਹੀ ਸੀ ਅੱਜ ਮੇਰੀ ਭੈਣ ਨੂੰ ਮੇਰੀ ਲੋੜ ਆ। ਆਪਾਂ ਮਦਦ ਤਾਂ ਕਿਸੇ ਨਾ ਕਿਸੇ ਦੀ ਕਰਨੀ ਹੁੰਦੀ ਆ, ਘਰ ਤੋਂ ਬਾਹਰ ਵੀ ਤਾਂ ਕਰਦੇ ਹੀ ਆ, ਉਹੀ ਤੁਸੀਂ ਇਸ ਵਾਰੀ ਘਰੇ ਕਰ ਦੋ। ਨਾਲੇ ਮੇਰਾ ਭਾਣਜਾ ਸਕੂਲ ਜਾਣ ਲੱਗ ਜੂ, ਵਿਚਾਰੇ ਫੁੱਲ ਭਰ ਜਵਾਕ ਦਾ ਭਵਿੱਖ ਬਣ ਜੂ।
ਆ ਬਸ ਉਹਨਾਂ ਵਾਸਤੇ ਸੋਚੀ ਜਾਇਆ ਕਰ, ਆਪਦੇ ਘਰ ਵਾਸਤੇ ਨਾ ਕੁਛ ਸੋਚੀ। ਹਰ ਵਕਤ ਪੇਕੇ ਪੇਕੇ, ਹੁਣ ਭੈਣ ਭਾਣਜਾ।
ਗੁੱਡੀ, ਜਿੱਥੇ ਤੂੰ ਇੰਨਾ ਕੁਝ ਸੁਣਿਆ, ਉੱਥੇ ਤੂੰ ਇਹ ਵੀ ਤਾਂ ਸੁਣਿਆ ਹੀ ਹੋਊਗਾ ਨਾ ਵੀ ਲੱਕੀ ਕਹਿੰਦਾ ਉਹਦੇ ਡੈਡੀ ਦੀ ਪੈੜ ਤੋਂ ਡਿੱਗ ਕੇ ਲੱਤ ਟੁੱਟ ਗਈ, ਚਾਰ ਮਹੀਨੇ ਹੋ ਗਏ ਉਹਨੂੰ ਘਰੇ ਬੈਠੇ ਨੂੰ, ਉਹ ਤਾਂ ਰੋਟੀ ਪਾਣੀ ਤੋਂ ਵੀ ਔਖੇ ਨੇ।
ਅੱਛਾ, ਗੱਲ ਇੱਥੇ ਤੱਕ ਆ ਗਈ ਹੁਣ। ਤੇਰੇ ਪੇਕਿਆਂ ਨੂੰ ਰਾਸ਼ਨ ਵੀ ਅਸੀਂ ਪਵਾ ਕੇ ਦੇਈਏ ਸਾਰਾ।
ਖਬਰ ਆਪਦੇ ਭਾਣਜੇ ਨੂੰ ਤੂੰ ਸਿਖਾਇਆ ਹੋਵੇ, ਤੇਰੀਆਂ ਗੱਲਾਂ 'ਚ ਵੀਰਾ ਹੀ ਆ ਜਾਂਦਾ ਆ, ਮੈਂ ਨੀ ਤੇਰੀਆਂ ਗੱਲਾਂ ਚ ਆਉਂਦੀ।
ਤੁਸੀਂ ਆਪਣੀ ਜਗ੍ਹਾ ਸਹੀ ਹੋ, ਮੈਂ ਆਪਣੀ ਜਗ੍ਹਾ ਸਹੀ ਹਾਂ। ਮੁੱਕਦੀ ਗੱਲ ਤਾਂ ਇਹ ਆ ਵੀ ਆਪਾਂ ਮਦਦ ਤਾਂ ਕਰਦੇ ਹੀ ਆ, ਆਪਾਂ ਸੱਤ ਬਗਾਨੇ ਦੀ ਵੀ ਮਦਦ ਕਰਦੇ ਆ, ਪਰ ਜੇ ਕਿਤੇ ਆਪਣੇ ਘਰ ਵਿੱਚ ਕਿਸੇ ਨੂੰ ਲੋੜ ਹੋਵੇ ਤਾਂ ਕੀ ਆਪਾਂ ਆਪਦੇ ਘਰ ਵਿੱਚ ਮਦਦ ਨਹੀਂ ਕਰ ਸਕਦੇ ਕਿਸੇ ਦੀ?
ਮੈਂ ਨਹੀਂ ਕਹਿੰਦੀ ਵੀ ਤੁਸੀਂ ਘਰ ਤੋਂ ਬਾਹਰ ਕਿਸੇ ਦੀ ਮਦਦ ਨਾ ਕਰੋ, ਜੀ ਸੱਦ ਕੇ ਕਰੋ, ਪਰ ਜੇ ਘਰ ਵਿੱਚ ਕੋਈ ਭੈਣ ਭਾਈ ਔਖਾ ਆ ਨਾ, ਸਭ ਤੋਂ ਪਹਿਲਾਂ ਤਾਂ ਉਹਦੀ ਬਾਂਹ ਫੜੋ।
ਕੀ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਵੀ ਆਪਾਂ ਸਾਰੇ ਬਾਹਰ ਤਾਂ ਦੇਖਦੇ ਰਹਿੰਦੇ ਆ ਵੀ ਇਹਨੂੰ ਮਦਦ ਦੀ ਲੋੜ ਆ, ਆਪਾਂ ਇਹਦੀ ਮਦਦ ਕਰੀਏ, ਤੇ ਘਰ ਦੇ ਵਿੱਚ ਕੋਈ ਜੇ ਆਪਣਾ ਭੈਣ ਭਰਾ ਔਖੇ ਸਮੇਂ ਤੰਗੀਆਂ ਚੋਂ ਲੰਘ ਰਿਹਾ, ਉਹਦੇ ਬਾਰੇ ਆਪਾਂ ਸੋਚਦੇ ਨਹੀਂ। ਜਦੋਂ ਕਿ ਜੇ ਮਦਦ ਕਰਨੀ ਆ ਨਾ, ਸ਼ੁਰੂਆਤ ਆਪਣੇ ਘਰ ਦੇ ਮੈਂਬਰਾਂ ਤੋਂ ਕਰੋ।